ਤਾਂ ਅੱਜ ਦੀ ਵੀਡੀਓ ਦੇ ਵਿੱਚ ਅੱਜ ਪਹੁੰਚਿਆ ਵੀਰ Barnala Tractor Mandi ਤੇ, ਤੁਹਾਨੂੰ ਦਿਖਾਉਣਾ ਅੱਜ ਦੇ ਟਰੈਕਟਰ ਟਰਾਲੀਆਂ ਦਾ ਰੇਟ। ਚੱਲਦੀ ਵਾਲੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਵੀਰ Jagjeet Bajwa PB ਉੱਨੀ ਨੂੰ। ਤੁਹਾਨੂੰ ਦਿਖਾਉਣਾ ਅੱਗੇ ਟਰੈਕਟਰ ਟਰਾਲੀਆਂ ਦਾ ਰੇਟ Barnala Tractor Mandi. Video share ਜ਼ਰੂਰ ਕਰ ਦਿਓ ਵੀਰ। ਤੁਹਾਨੂੰ ਦਿਖਾਉਣਾ ਅੱਗੇ ਟਰੈਕਟਰ ਟਰਾਲੀਆਂ ਦਾ। ਅੱਗੇ ਵੀਰ ਲੈਫਟ ਵਾਲੀ ਟਰਾਲੀ ਹੈ ਜੀ, ਗਿਆਰਾਂ ਵਜੇ ਸਾਢੇ ਛੇ ਦੀ ਟਰਾਲੀ ਹੈ। ਬੈੱਡ ਤੇ ਜਾਲੀ ਵਗੈਰਾ ਲੱਗੀ ਵੀ ਹੈ। ਡਿਮਾਂਡ ਜਿਹੜੀ ਵੀਰ ਵੱਲੋਂ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਰੱਖੀ ਵੀ ਹੈ। ਦਸ ਦੀ ਚਾਸੀ ਚ ਹੈ। ਚੱਲਦੀ ਵਾਲੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਕਿ ਵੀਰ ਬਿਲਕੁਲ ਨਵੀਂ ਟਰਾਲੀ ਹੈ, ਗਿਆਰਾਂ ਵਜੇ ਸਾਢੇ ਛੇ ਦੀ ਟਰਾਲੀ ਹੈ। ਡਿਮਾਂਡ ਜਿਹੜੀ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ। ਬੈੱਡ ਤੇ ਜਾਲੀ ਵਗੈਰਾ ਇਹਦੇ ਵੀ ਲੱਗੀ ਵੀ ਹੈ। ਹਾਂ ਵੀਰ, ਕੰਪਲੀਟ ਜਾਲੀ ਚ ਆ ਗਈ। ਗਿਆਰਾਂ ਵਜੇ ਸਾਢੇ ਛੇ ਦੀ ਇਹ ਵੀ ਟਰਾਲੀ ਡਬਲ ਟਾਇਰਾਂ ਦੇ ਵਿੱਚ ਹੈ, ਲਿਫਟ ਲੱਗੀ ਵੀ ਹੈ। ਡਿਮਾਂਡ ਜਿਹੜੀ ਵੀਰਾਂ ਵੱਲੋਂ ਇੱਕ ਲੱਖ ਅਠਤਾਲੀ ਹਜ਼ਾਰ ਰੁਪਈਆ ਰੱਖੀ ਗਈ ਹੈ। ਡਾਲੇ ਵਗੈਰਾ ਨਾਲ ਨੇ ਜੀ, ਪੂਰੇ ਕੰਪਲੀਟ ਜਾਲੀ 'ਚ। ਅੱਗੇ ਵੀ ਦਸ ਦੀ ਚਾਸੀ 'ਚ। ਅੱਗੇ ਵੀ ਗਿਆਰਾਂ ਵਜੇ ਸਾਢੇ ਛੇ ਦੀ ਟਰਾਲੀ ਹੈ। ਡਿਮਾਂਡ ਜਿਹੜੀ ਇੱਕ ਲੱਖ ਸਤਾਹਠ ਹਜ਼ਾਰ ਰੁਪਈਆ। ਟਰਾਲੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਅੱਗੇ ਵੀਰ ਭਵਾਨੀਗੜ੍ਹ ਦੀ ਬਣੀ ਟਰਾਲੀ ਹੈ, ਕੰਡੀਸ਼ਨ ਵਗੈਰਾ ਤਾਂ ਦੇਖ ਸਕਦੇ ਹੋ। ਡਿਮਾਂਡ ਜਿਹੜੀ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਰੱਖੀ ਗਈ ਵੀਰ ਵੱਲੋਂ। ਅੱਗੇ ਵੀਰ ਗਿਆਰਾਂ ਵਜੇ ਸਾਢੇ ਛੇ ਦੀ ਬਿਲਕੁਲ ਨਵੀਂ ਟਰਾਲੀ ਹੈ। ਡਿਮਾਂਡ ਜਿਹੜੀ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ। ਜਾਲੀ ਵਗੈਰਾ ਕੰਪਲੀਟ ਬੈੱਡ ਤੇ ਲੱਗੀ ਵੀ ਹੈ। ਅੱਗੇ ਵੀਰ ਗਿਆਰਾਂ ਵਜੇ ਸਾਢੇ ਛੇ ਦੀ ਟਰਾਲੀ ਹੈ, ਬਿਨਾਂ ਲਿਫਟ ਤੋਂ ਹੈ, ਜਾਲ ਵਗੈਰਾ ਲੱਗਿਆ ਹੋਇਆ। ਡਿਮਾਂਡ ਜਿਹੜੀ ਟਰਾਲੀ ਦੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ, ਵੀਰ ਦਾ ਕੰਟੈਕਟ ਨੰਬਰ ਹੈ ਤੇ ਕੰਟੈਕਟ ਕਰਕੇ ਟਰਾਲੀ ਖਰੀਦ ਸਕਦੇ ਹੋ। ਅੱਗੇ ਵੀਰ ਸਵਰਾਜ ਅੱਠ ਸੌ ਪਚਵੰਜਾ, ਕੰਡੀਸ਼ਨ ਵਗੈਰਾ ਦੇਖ ਸਕਦੇ, ਦੋ ਹਜ਼ਾਰ ਗਿਆਰਾਂ ਮਾਡਲ ਹੈ। ਡਿਮਾਂਡ ਜਿਹੜੀ ਚਾਰ ਲੱਖ ਪੱਚੀ ਹਜ਼ਾਰ ਰੁਪਏ ਰੱਖੀ ਹੈ ਵੀਰ ਵੱਲੋਂ, ਸਵਰਾਜ ਅੱਠ ਸੌ ਪਚਵੰਜਾ। ਅੱਗੇ ਵੀਰ ਮੈਸੀ ਬਵੰਜਾ ਪੰਤਾਲੀ, ਦੋ ਹਜ਼ਾਰ ਸੱਤ ਮਾਡਲ ਹੈ। ਡਿਮਾਂਡ ਆ ਦੋ ਲੱਖ ਪਝੱਤਰ ਹਜ਼ਾਰ ਰੁਪਏ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ, ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਉੱਨੀ ਸੌ ਉਨਾਨਵੇਂ ਮਾਡਲ ਮਹਿੰਦਰਾ, ਡਿਮਾਂਡ ਜਿਹੜੀ ਇੱਕ ਲੱਖ ਅਠਤਾਲੀ ਹਜ਼ਾਰ ਰੁਪਏ। ਅੱਗੇ ਵੀਰ ਮੈਸੀ ਦੋ ਹਜ਼ਾਰ ਅੱਠ ਮਾਡਲ ਬਵੰਜਾ ਪੰਤਾਲੀ, ਡਿਮਾਂਡ ਜਿਹੜੀ ਦੋ ਲੱਖ ਪੈਂਹਠ ਹਜ਼ਾਰ ਰੁਪਏ ਰੱਖੀ ਗਈ ਹੈ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ। ਅੱਗੇ ਤਰਵੰਜਾ ਦਸ ਜੌਂਡੀਅਰ, ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ, ਦੋ ਹਜ਼ਾਰ ਅੱਠ ਮਾਡਲ ਹੈ।
ਨੰਬਰ ਬਾਈ
ਡਿਮਾਂਡ ਹੈਗਾ ਚਾਰ ਲੱਖ ਪਝੱਤਰ ਹਜ਼ਾਰ ਰੁਪਏ। ਨੰਬਰ ਹੈਗਾ ਜਿਹੜਾ ਵੀਰ ਦਾ
ਬਿਆਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ। ਬਾਈ ਜੀ, ਇਹ ਟਰੈਕਟਰ ਪੂਰਾ ਜੈਨੂਅਨ ਟਰੈਕਟਰ ਆ ਜੀ, ਟਰੈਕਟਰ ਨੂੰ ਵਾਹ ਕੇ ਲਿਜਾ ਸਕਦੇ ਹੋ। ਕਾਹਦੇ
ਤਸੱਲੀ ਆ ਵੀਰ ਵੱਲੋਂ ਪੂਰੀ ਟਰੈਕਟਰ ਦੀ, ਓਰੀਜਨਲ ਟਰੈਕਟਰ ਆ ਪੂਰਾ। ਵੀਰ ਦੇ ਨੰਬਰ ਤੇ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਅੱਗੇ ਦੋ ਹਜ਼ਾਰ ਅੱਠ ਮਾਡਲ, ਇਹ ਵੀ ਉਸੇ ਵੀਰ ਦਾ ਟਰੈਕਟਰ ਹੈ ਜੀ, ਡੀ ਆਈ ਸੱਠ ਸੋਨਾਲੀਕਾ, ਡਿਮਾਂਡ ਜਿਹੜੀ ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ। ਬਾਕੀ ਆਪਣੇ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਐਡ ਦੇਣ ਲਈ ਜਾਂ ਖੇਤੀਬਾੜੀ ਦਾ ਸੰਦ ਖਰੀਦ ਵੇਚ ਲਈ ਆਪਣਾ ਨੰਬਰ ਨੋਟ ਕਰ ਸਕਦੇ ਹੋ, ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ ਨੰਬਰ ਤੇ ਲੋੜੀਂਦੀ ਜਾਣਕਾਰੀ ਦੇ ਕੇ ਚੀਜ਼ ਦੀਆਂ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਐਡ ਲਗਵਾ ਸਕਦੇ ਹੋ। ਅੱਗੇ ਵੀਰ ਦੋ ਹਜ਼ਾਰ ਤਿੰਨ ਮਾਡਲ ਉਨਾਹਠ ਗਿਆਰਾਂ, ਕਲੋਪੀ ਵਗੈਰਾ ਲੱਗੀ ਵੀ ਆ। ਡਿਮਾਂਡ ਜਿਹੜੀ ਵੀਰ ਵੱਲੋਂ ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਰੱਖੀ ਹੋਈ। ਟਰੈਕਟਰ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਬਾਕੀ ਆਪਣਾ ਨੰਬਰ ਨੋਟ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਖਰੀਦਣ ਵੇਚਣ ਲਈ ਵੀ ਜਾਂ ਐਡ ਦੇਣ ਲਈ ਵੀ ਨੰਬਰ ਨੋਟ ਕਰ ਸਕਦੇ ਹੋ। ਅੱਗੇ ਵੀਰ ਬਾਨਵੇਂ ਮਾਡਲ ਸੱਤ ਸੌ ਪੈਂਤੀ, ਡਿਮਾਂਡ ਜਿਹੜੀ ਇੱਕ ਲੱਖ ਤੀਹ ਹਜ਼ਾਰ ਰੁਪਏ ਰੱਖੀ ਗਈ ਹੈ। ਅੱਗੇ ਵੀਰ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਚਾਰੇ ਟਾਇਰ ਬਿਲਕੁਲ ਨਵੇਂ ਨੇ ਟਰੈਕਟਰ ਦੇ। ਡਿਮਾਂਡ ਆ ਜਿਹੜੀ ਦੋ ਹਜ਼ਾਰ ਅੱਠ ਮਾਡਲ ਆ, ਡਿਮਾਂਡ ਜਿਹੜੀ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਰੱਖੀ ਗਈ ਹੈ। ਅੱਗੇ ਵੀਰ ਸਵਰਾਜ ਅੱਠ ਸੌ ਪਚਵੰਜਾ, ਬਿਲਕੁਲ ਨਵੇਂ ਟਾਇਰ ਨੇ ਇਹਦੇ ਵੀ ਟਰੈਕਟਰ ਦੇ ਜੀ। ਦੋ ਹਜ਼ਾਰ ਅੱਠ ਮਾਡਲ ਹੈ, ਡਿਮਾਂਡ ਆ ਜਿਹੜੀ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਈਆ। ਅੱਗੇ ਵੀ ਟਰਾਲੀ ਆਈ ਬਗੈਰ ਲਿਫਟ ਤੋਂ ਹੈ। ਬਾਕੀ ਵਿੱਚੋਂ ਫਰਸ਼ ਵਗੈਰਾ ਤੋਂ ਦੇਖ ਸਕਦੇ ਹੋ ਟਰਾਲੀ ਦੀ ਕੰਡੀਸ਼ਨ। ਡਿਮਾਂਡ ਆ ਜਿਹੜੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਰੱਖੀ ਹੈ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੋਵੇਗਾ ਛਿਆਨਵੇਂ ਚਾਰ ਅਠਾਹਠ ਤਰਤਾਲੀ ਤਿੰਨ ਸੌ ਸੱਠ ਵੀਰ ਦਾ ਕੰਟੈਕਟ ਨੰਬਰ ਆ। ਅੱਗੇ ਵੀਰ ਛੱਤੀ ਤੀਹ ਫੋਰਡ ਨਿਊ ਹਾਲੈਂਡ, ਦੋ ਹਜ਼ਾਰ ਇੱਕ ਮਾਡਲ ਆ, ਡਿਮਾਂਡ ਜਿਹੜੀ ਦੋ ਲੱਖ ਪਝੱਤਰ ਹਜ਼ਾਰ ਰੁਪਈਆ। ਅੱਗੇ ਉੱਨੀ ਸੌ ਅਠਾਨਵੇਂ ਮਾਡਲ ਡਬਲ ਕਲੱਚ ਹੈ, ਫਾਰਮ ਟਰੈਕ ਸੱਠ, ਡਿਮਾਂਡ ਜਿਹੜੀ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਰੱਖੀ ਗਈ ਵੀਰ ਵੱਲੋਂ। ਅੱਗੇ ਵੀਰ ਤੂੜੀ ਵਾਲਾ ਰੀਪਰ ਦੋ ਹਜ਼ਾਰ ਤੇਰਾਂ ਮਾਡਲ ਹੈ, ਡਿਮਾਂਡ ਜਿਹੜੀ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਵਿਸ਼ਵਕਰਮਾ। ਅੱਗੇ ਰੀਪਰ ਹੋਰ ਆਈ ਵੀਰ, ਦੋ ਹਜ਼ਾਰ ਉੱਨੀ ਮਾਡਲ ਹੈ, ਡਿਮਾਂਡ ਜਿਹੜੀ ਦੋ ਲੱਖ ਪੰਜ ਹਜ਼ਾਰ ਰੁਪਈਆ ਰੱਖੀ ਗਈ ਵੀਰ ਵੱਲੋਂ। ਰੀਪਰ ਬਹੁਤ ਸਾਫ ਸੁਥਰਾ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਜਲਦੀ ਜਲਦੀ ਨੂੰ। Barnala Tractor Mandi, ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਖਰੀਦਣ ਵੇਚਣ ਲਈ ਆਪਣੇ ਨੰਬਰ ਨੋਟ ਕਰ ਸਕਦੇ ਹੋ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਇਹ ਨੰਬਰ ਤੇ ਲੋੜੀਂਦੀ ਜਾਣਕਾਰੀ ਦੇ ਕੇ ਚੀਜ਼ ਦੀਆਂ ਪੰਜ ਸੱਤ ਫੋਟੋਆਂ ਭੇਜ ਕੇ ਐਡ ਲਵਾ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।